ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਕਹਾਣੀ ਦੇ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਹਾਣੀ ਨੂੰ ਪੂਰਾ ਸੁਣਨਾ, ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਦਾ ਨਾਮ ਹੈ ਮੌਤ ਦੇ ਤਖਤੇ ਤੋਂ। ਕਹਾਣੀ ਨੂੰ ਲਿਖਿਆ ਹੈ ਮਿਹਰਬਾਨ ਜੋਸਨ ਜੀ ਨੇ। ਅੱਜ ਫੇਰ ਮੇਰੇ ਜ਼ਿਹਨ ਵਿੱਚ ਉਹ ਤਸਵੀਰ ਵਾਰ-ਵਾਰ ਘੁੰਮ ਰਹੀ ਸੀ, ਰਾਤ ਦੀ ਉਹ ਤਸਵੀਰ। ਰਾਤ ਦੇ ਕਰੀਬ ਦੋ ਵਜੇ ਦਾ ਸਮਾਂ ਸੀ। ਅਚਾਨਕ ਮੇਰੇ ਫੋਨ ਦੀ ਘੰਟੀ ਵੱਜੀ। ਅਕਸਰ ਅੱਧੀ ਰਾਤ ਵੱਜਦੀ ਫੋਨ ਦੀ ਘੰਟੀ ਮੇਰੇ ਪੇਸ਼ੇ ਮੁਤਾਬਕ ਸ਼ਾਇਦ ਕਿਸੇ ਵੱਡੀ ਖ਼ਬਰ ਦਾ ਸੰਕੇਤ ਹੁੰਦੀ ਹੈ, ਜਾਂ ਕਹਿ ਲਓ ਇਸ ਸਮੇਂ ਫੋਨ ਦੀ ਘੰਟੀ ਸੁਣਦਿਆਂ ਹੀ ਜ਼ਿਹਨ ਵਿੱਚ ਇਹੋ ਹੀ ਆਉਂਦਾ ਹੈ ਕਿ ਕਿਧਰੇ ਕੋਈ ਵੱਡੀ ਘਟਨਾ ਵਾਪਰੀ ਹੋਣੀ ਆ ਤੇ ਸਪਾਟ 'ਤੇ ਜਾਣਾ ਪੈਣਾ। ਫੋਨ ਕਿਸੇ ਅਣਪਛਾਤੇ ਨੰਬਰ ਤੋਂ ਸੀ। ਮੇਰੇ ਹੈਲੋ ਕਹਿਣ ਤੋਂ ਬਾਅਦ ਉੱਧਰੋਂ ਕੋਈ ਆਵਾਜ਼ ਨਹੀਂ ਆ ਰਹੀ ਸੀ। ਮੇਰੇ ਵਾਰ-ਵਾਰ ਹੈਲੋ ਕਹਿਣ ਤੋਂ ਬਾਅਦ ਉੱਧਰੋਂ ਸਿਰਫ਼ ਸਿਸਕੀਆਂ ਦੀ ਆਵਾਜ਼ ਹੀ ਆਈ, ਜਿਸ ਨੇ ਮੇਰੀ ਚਿੰਤਾ ਹੋਰ ਵਧਾ ਦਿੱਤੀ ਸੀ। ਮੈਂ ਪੁੱਛਿਆ ਕਿ ਕੌਣ ਹੋ, ਗੱਲ ਤਾਂ ਕਰੋ, ਪਰ ਉੱਧਰੋਂ ਸਿਰਫ਼ ਹੌਲੀ-ਹੌਲੀ ਰੋਣ ਦੀ ਆਵਾਜ਼ ਹੀ ਆ ਰਹੀ ਸੀ। ਮੈਂ ਆਵਾਜ਼ ਪਛਾਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਇਹਨਾਂ ਵੀਹ-ਪੱਚੀ ਸਕਿੰਟਾਂ ਵਿੱਚ ਮੇਰੇ ਜ਼ਿਹਨ ਵਿੱਚ ਮੇਰੇ ਨਾਲ ਜੁੜੇ ਮੇਰੇ ਪਰਿਵਾਰ ਦੇ ਸਾਰੇ ਚਿਹਰੇ ਅੱਖਾਂ ਅੱਗੇ ਘੁੰਮ ਗਏ ਸੀ। ਉੱਧਰੋਂ ਵਧ ਰਹੀਆਂ ਸਿਸਕੀਆਂ ਦੀ ਆਵਾਜ਼ ਮੇਰੀ ਧੜਕਣ ਹੋਰ ਤੇਜ਼ ਕਰ ਰਹੀਆਂ ਸੀ। ਮੈਂ ਕਿਹਾ, ਕੌਣ ਹੋ, ਗੱਲ ਤਾਂ ਕਰੋ। ਇੱਕ ਮਰਦਾਨਾ ਆਵਾਜ਼ ਕੰਨੀਂ ਪਈ, ਮੈਂ ਟੁੱਟ ਗਿਆ ਹਾਂ ਯਾਰਾ। ਇੰਨਾ ਕਹਿ ਕੇ ਉਹਦੀ ਭੁੱਬ ਨਿਕਲ ਗਈ ਤੇ ਉਸਨੇ ਫੋਨ ਕੱਟ ਦਿੱਤਾ। ਟਰੂ ਕਾਲਰ 'ਤੇ ਨਾਮ ਸਾਹਮਣੇ ਆਉਂਦਿਆਂ ਮੈਨੂੰ ਅੰਦਾਜ਼ਾ ਲੱਗ ਗਿਆ ਸੀ। ਮੈਂ ਵਾਪਸ ਫੋਨ ਘੁਮਾਇਆ ਤਾਂ ਦੁਬਾਰਾ ਉਸ ਦੀ ਆਵਾਜ਼ ਸੁਣ ਕੇ ਯਕੀਨ ਹੋ ਗਿਆ, ਮੇਰਾ ਅੰਦਾਜ਼ਾ ਸਹੀ ਸੀ। ਮੈਂ ਕਿਹਾ, ਯਾਰ ਗੱਲ ਤਾਂ ਦੱਸ, ਰੋਈ ਕਾਹਤੋਂ ਜਾਨਾਂ? ਉਸਨੇ ਰੋਂਦੇ-ਰੋਂਦੇ ਸਿਰਫ਼ ਇੰਨਾ ਕਿਹਾ, ਬੱਸ ਮੇਰਾ ਫੇਸਬੁੱਕ ਚੈੱਕ ਕਰ ਲਈਂ, ਤੇ ਫਿਰ ਫੋਨ ਕੱਟ ਦਿੱਤਾ। ਉਸਦਾ ਫੇਸਬੁੱਕ ਸਟੇਟਸ ਪੜ੍ਹਦੇ ਹੀ ਮੈਨੂੰ ਲੱਗਿਆ ਜਿਵੇਂ ਕਿਸੇ ਨੇ ਹਜ਼ਾਰਾਂ ਹਥੌੜੇ ਇਕੱਠੇ ਹੀ ਮੇਰੇ ਸਿਰ 'ਤੇ ਮਾਰ ਦਿੱਤੇ ਹੋਣ। ਲਿਖਿਆ ਸੀ, ਅਲਵਿਦਾ ਦੋਸਤੋ। ਉਹ ਮੇਰਾ ਐਸਾ ਦੋਸਤ ਸੀ ਜਿਸ ਨਾਲ ਮੇਰੀ ਭਾਵੇਂ ਦੋ ਢਾਈ ਸਾਲ ਤੋਂ ਗੱਲ ਨਹੀਂ ਸੀ ਹੋਈ, ਪਰ ਸੋਸ਼ਲ ਮੀਡੀਆ 'ਤੇ ਅਸੀਂ ਅਕਸਰ ਜੁੜੇ ਰਹਿੰਦੇ ਹਾਂ। ਕਈ ਸਾਲ ਪਹਿਲਾਂ ਮੇਰੇ ਵੱਲੋਂ ਕੁਝ ਮਨੋਰੋਗੀਆਂ ਦਾ ਇਲਾਜ ਕਰਨ ਵੇਲੇ ਉਹ ਕੁਝ ਕੇਸਾਂ ਵਿੱਚ ਮੇਰੇ ਨਾਲ ਵੀ ਗਿਆ ਸੀ। ਸ਼ਾਇਦ ਇਹੋ ਕਾਰਨ ਸੀ ਉਹ ਆਖਰੀ ਵਕਤ ਮੈਨੂੰ ਕੁਝ ਕਹਿਣਾ ਚਾਹੁੰਦਾ ਸੀ। ਮੈਂ ਦੁਬਾਰਾ ਫੋਨ ਮਿਲਾਇਆ, ਪਰ ਲੰਬੀ ਰਿੰਗ ਜਾਣ ਦੇ ਬਾਵਜੂਦ ਉਸਨੇ ਫੋਨ ਨਾ ਚੁੱਕਿਆ। ਮੈਂ ਫੇਰ ਫੋਨ ਕੀਤਾ, ਪਰ ਜਿਵੇਂ-ਜਿਵੇਂ ਫੋਨ ਦੀ ਰਿੰਗ ਜਾ ਰਹੀ ਸੀ, ਮੇਰੀ ਧੜਕਣ ਹੋਰ ਤੇਜ਼ ਹੋ ਰਹੀ ਸੀ। ਕਿਤੇ ਲੇਟ ਤਾਂ ਨਹੀਂ ਹੋ ਗਏ ਸੀ ਉਹ ਮੈਨੂੰ ਦੱਸਣ ਵਿੱਚ ਤੇ ਮੈਂ ਉਹਦੀ ਗੱਲ ਸਮਝਣ ਵਿੱਚ? ਦਿਮਾਗ ਵਿੱਚ ਕਈ ਤਰ੍ਹਾਂ ਦੇ ਵਿਚਾਰ ਘੁੰਮ ਰਹੇ ਸੀ। ਛੱਤ ਵਾਲਾ ਪੱਖਾ, ਪੱਖੇ ਨਾਲ ਲਟਕਦੀ ਰੱਸੀ ਤੇ ਰੱਸੀ ਨਾਲ ਲਟਕਦੀ ਲਾਸ਼।
ਇਹ ਸੋਚ ਕੇ ਮੈਨੂੰ ਬਹੁਤ ਘਬਰਾਹਟ ਹੋ ਰਹੀ ਸੀ। ਨਹੀਂ-ਨਹੀਂ, ਐਵੇਂ ਨਹੀਂ ਹੋ ਸਕਦਾ। ਮੈਂ ਇਸ ਵਕਤ ਦੁਨੀਆ ਦਾ ਸਭ ਤੋਂ ਬੇਵੱਸ ਇਨਸਾਨ ਸੀ। ਮੇਰਾ ਦੋਸਤ ਆਤਮ-ਹੱਤਿਆ ਕਰਨ ਜਾ ਰਿਹਾ ਸੀ ਤੇ ਮੈਂ ਕੋਹਾਂ ਦੂਰ ਬੈਠਾ ਕੁਝ ਵੀ ਨਹੀਂ ਸੀ ਕਰ ਸਕਦਾ। ਫਿਰ ਅਚਾਨਕ ਉੱਧਰੋਂ ਆਈ ਹੈਲੋ ਦੀ ਆਵਾਜ਼ ਸੁਣਦਿਆਂ ਹੀ ਮੇਰੇ ਮਨ ਨੂੰ ਥੋੜ੍ਹਾ ਧਰਵਾਸ ਮਿਲਿਆ। ਮੈਨੂੰ ਉਮੀਦ ਦੀ ਇੱਕ ਕਿਰਨ ਜਾਗੀ ਸੀ। ਮੈਂ ਕਿਹਾ, ਕਿੱਥੇ ਆਂ ਯਾਰ, ਫੋਨ ਕਿਉਂ ਨਹੀਂ ਚੁੱਕਦਾ? ਘੱਟੋ-ਘੱਟ ਗੱਲ ਤਾਂ ਕਰ ਲਾ ਨਾ ਯਾਰ। ਉਹ ਰੋਂਦੇ-ਰੋਂਦੇ ਬੋਲਿਆ, ਕੀ ਗੱਲ ਕਰਾਂ, ਸਭ ਕੁਝ ਖ਼ਤਮ ਹੋ ਗਿਆ ਯਾਰਾ। ਮੈਂ ਕਿਹਾ, ਕਦੇ ਵੀ ਕੁਝ ਖ਼ਤਮ ਨਹੀਂ ਹੁੰਦਾ, ਇਹ ਹਮੇਸ਼ਾ ਚੱਲਦਾ ਰਹਿੰਦਾ ਹੈ ਤੇ ਚੱਲਦਾ ਰਹਿਣਾ ਹੈ। ਹੁਣ ਵੀ ਤੇ ਤੇਰੇ ਪਿੱਛੋਂ ਵੀ। ਜਦੋਂ ਵੀ ਕੁਝ ਖ਼ਤਮ ਹੁੰਦਾ ਤਾਂ ਉਸ ਤੋਂ ਪਹਿਲਾਂ ਹੀ ਕੁਝ ਹੋਰ ਨਵਾਂ ਸ਼ੁਰੂ ਹੋ ਜਾਂਦਾ ਤੇ ਇਸੇ ਨੂੰ ਇਨਸਾਨੀ ਜ਼ਿੰਦਗੀ ਕਹਿੰਦੇ ਨੇ। ਉਹ ਇੱਕਦਮ ਅੱਗੋਂ ਟੋਕਦੇ ਹੋਏ ਚੀਕ ਕੇ ਬੋਲਿਆ, ਜ਼ਿੰਦਗੀ? ਕਿਹੜੀ ਜ਼ਿੰਦਗੀ ਜੋਸਨਾ? ਜ਼ਿੰਦਗੀ ਤਾਂ ਇਹ ਸਾਰੇ ਸਿਆਪੇ ਨੇ, ਇਸੇ ਲਈ ਤਾਂ ਇਸ ਨੂੰ ਖ਼ਤਮ ਕਰਨ ਲੱਗਿਆ ਹਾਂ। ਬੱਸ ਹੁਣ ਤੇਰੇ ਨਾਲ ਗੱਲ ਕਰਨੀ ਸੀ, ਹੋ ਗਈ, ਹੁਣ ਅਲਵਿਦਾ ਯਾਰਾ। ਕਹਿ ਕੇ ਉਹ ਰੋਣ ਲੱਗ ਗਿਆ ਸੀ। ਮੈਂ ਕਿਹਾ, ਦੇਖ, ਜੇ ਤੂੰ ਆਤਮ-ਹੱਤਿਆ ਕਰਨੀ ਆ ਤਾਂ ਕਰ ਲਾ, ਤੇਰੀ ਆਪਣੀ ਜ਼ਿੰਦਗੀ ਆ, ਪਰ ਇਸ ਜ਼ਿੰਦਗੀ ਦੇ ਆਖ਼ਰੀ ਤੀਹ ਮਿੰਟ ਮੈਨੂੰ ਦੇ ਦੇ, ਸਿਰਫ਼ ਤੇ ਸਿਰਫ਼ ਤੀਹ ਮਿੰਟ, ਉਸ ਤੋਂ ਬਾਅਦ ਮੈਂ ਨਹੀਂ ਰੋਕਦਾ। ਦੇਖ, ਆਪਾਂ ਇਕੱਠੇ ਵਿਚਰੇ ਆਂ ਤੇ ਮੈਂ ਤੇਰਾ ਦੋਸਤ ਹਾਂ ਯਾਰਾ, ਮੇਰਾ ਇੰਨਾ ਹੱਕ ਤਾਂ ਹੈ ਨਾ ਕਿ ਮੈਂ ਤੇਰੇ ਕੋਲੋਂ ਤੇਰੇ ਆਖ਼ਰੀ ਤੀਹ ਮਿੰਟ ਮੰਗ ਸਕਾਂ। ਨਾਲੇ ਤੂੰ ਚਾਹੇਂਗਾ ਕਿ ਤੇਰੀ ਮੌਤ ਅਜਾਈਂ ਜਾਵੇ? ਤੂੰ ਨਹੀਂ ਚਾਹੇਂਗਾ ਜਿਨ੍ਹਾਂ ਕਾਰਨ ਤੂੰ ਮੌਤ ਨੂੰ ਗਲੇ ਲਗਾ ਰਿਹਾ ਹੈਂ, ਘੱਟੋ-ਘੱਟ ਉਹਨਾਂ ਲੋਕਾਂ ਨੂੰ ਸਜ਼ਾ ਤਾਂ ਮਿਲੇ। ਉਹ ਟੁੱਟਦੀ ਹੋਈ ਆਵਾਜ਼ ਵਿੱਚ ਫਿਰ ਬੋਲਿਆ, ਮੈਂ ਕਿਸੇ ਤੋਂ ਕੁਝ ਨਹੀਂ ਲੈਣਾ, ਮੈਂ ਇੱਕ ਫੇਲ੍ਹ ਇਨਸਾਨ ਹਾਂ ਜੋ ਜ਼ਿੰਦਗੀ ਦੇ ਹਰ ਮੋੜ 'ਤੇ ਫੇਲ੍ਹ ਰਿਹਾ ਹੈ। ਪਲੀਜ਼ ਹੁਣ ਮੈਨੂੰ ਘੱਟੋ-ਘੱਟ ਆਰਾਮ ਨਾਲ ਮਰ ਲੈਣ ਦੇ। ਮੈਂ ਕਿਹਾ, ਠੀਕ ਆ, ਪਰ ਇੱਕ ਗੱਲ ਤਾਂ ਦੱਸ, ਤੂੰ ਆਖ਼ਰੀ ਵਕਤ ਮੈਨੂੰ ਹੀ ਫੋਨ ਕਿਉਂ ਕੀਤਾ? ਤੇਰੇ ਜ਼ਿਹਨ ਵਿੱਚ ਮੇਰਾ ਖ਼ਿਆਲ ਕਿਉਂ ਆਇਆ? ਕਿਉਂਕਿ ਕੁਦਰਤ ਕੁਝ ਹੋਰ ਚਾਹੁੰਦੀ ਹੈ। ਉਹ ਮੈਨੂੰ ਟੋਕਦੇ ਹੋਏ ਭੜਕਿਆ ਤੇ ਰੋਂਦੇ ਹੋਏ ਖਿਝ ਕੇ ਤੇਜ਼-ਤੇਜ਼ ਬੋਲਿਆ, ਕੁਦਰਤ ਚਾਹੁੰਦੀ ਹੈ ਕਿ ਮੇਰਾ ਵਜੂਦ ਖ਼ਤਮ ਹੋ ਜਾਵੇ। ਕੁਦਰਤ ਚਾਹੁੰਦੀ ਹੈ ਕਿ ਮੇਰਾ ਨਾਮੋ-ਨਿਸ਼ਾਨ ਮਿਟ ਜਾਵੇ। ਹਰ ਸਮਾਂ, ਹਰ ਸ਼ਖ਼ਸ, ਹਰ ਚਿਹਰਾ ਮੇਰੇ ਉਲਟ ਹੈ ਤੇ ਹਰ ਕੋਈ ਮੇਰੀ ਖ਼ਿਲਾਫ਼ਤ ਚਾਹੁੰਦਾ ਹੈ। ਤੇਰੇ ਨਾਲ ਇੱਕ ਟੁੱਟਿਆ ਹੋਇਆ ਇਨਸਾਨ ਗੱਲ ਕਰ ਰਿਹਾ ਹੈ। ਮੌਤ ਦੀ ਦਹਿਲੀਜ਼ 'ਤੇ ਖੜ੍ਹਾ ਇੱਕ ਨਾਕਾਮਯਾਬ ਇਨਸਾਨ, ਜਿਸ ਦੇ ਹੱਥ ਵਿੱਚ ਇੱਕ ਛੱਤ ਨਾਲ ਲਟਕਦੀ ਰੱਸੀ ਹੈ ਤੇ ਦੂਜਾ ਸਿਰਾ ਗਲ ਵਿੱਚ, ਤੇ ਚੰਦ ਮਿੰਟਾਂ ਵਿੱਚ ਇਹ ਸਾਰਾ ਕੁਝ ਖ਼ਤਮ ਹੋਣ ਜਾ ਰਿਹਾ। ਕਹਿੰਦੇ-ਕਹਿੰਦੇ ਉਹ ਭੁੱਬਾਂ ਮਾਰ ਕੇ ਉੱਚੀ-ਉੱਚੀ ਰੋਣ ਲੱਗ ਪਿਆ। ਇਸੇ ਦੌਰਾਨ ਉਹ ਸਾਰਾ ਸੀਨ ਮੇਰੀਆਂ ਅੱਖਾਂ ਅੱਗੇ ਪੂਰੀ ਤਰ੍ਹਾਂ ਘੁੰਮ ਗਿਆ ਸੀ, ਜਿਸ ਨੇ ਮੈਨੂੰ ਬੁਰੀ ਤਰ੍ਹਾਂ ਡਰਾ ਕੇ ਰੱਖ ਦਿੱਤਾ ਸੀ, ਕਿਉਂਕਿ ਇਸ ਹਾਲਤ ਵਿੱਚ ਕਿਸੇ ਪਲ ਕੁਝ ਵੀ ਹੋ ਸਕਦਾ ਸੀ। ਮੈਂ ਕਿਹਾ, ਦੇਖ ਯਾਰ, ਮੇਰੀ ਗੱਲ ਸੁਣ।
ਉਹ ਮੈਨੂੰ ਕਹਿੰਦਾ, "ਕੀ ਸੁਣਾਂ? ਮੇਰੇ ਕੋਲ ਸਿਰਫ਼ ਚੰਦ ਪਲ ਬਚੇ ਨੇ, ਸਿਰਫ਼ ਚੰਦ ਲਮ੍ਹੇ।" ਮੈਂ ਕਿਹਾ, "ਦੇਖ, ਜ਼ਿੰਦਗੀ ਬਦਲਣ ਲਈ ਤਾਂ ਇੱਕ ਲਮ੍ਹਾ ਹੀ ਬਹੁਤ ਹੁੰਦਾ ਹੈ, ਮੇਰੇ ਦੋਸਤ।" ਉਹ ਫਿਰ ਚੀਕਿਆ, "ਪਰ ਜਦੋਂ ਜ਼ਿੰਦਗੀ ਦਾ ਇੱਕ-ਇੱਕ ਪਲ ਬੋਝ ਬਣ ਜਾਵੇ ਤਾਂ ਜ਼ਿੰਦਗੀ ਕਿਸ ਕੰਮ ਦੀ? ਮੈਂ ਇੱਕ ਹਾਰਿਆ ਹੋਇਆ ਇਨਸਾਨ ਹਾਂ। ਘਰ ਵਿੱਚ ਵੀ, ਸਮਾਜ ਵਿੱਚ ਵੀ, ਕਾਰੋਬਾਰ ਵਿੱਚ ਵੀ ਤੇ ਮੁਹੱਬਤ ਵਿੱਚ ਵੀ। ਇਹ ਫੇਲ੍ਹ ਸ਼ਬਦ ਮੇਰੀ ਜ਼ਿੰਦਗੀ ਦਾ ਨਸੂਰ ਬਣ ਕੇ ਅੰਦਰ-ਅੰਦਰ ਧੁਖਦਾ ਰਹਿੰਦਾ। ਮੈਂ ਫੇਲ੍ਹ ਆਂ ਮੇਰੇ ਦੋਸਤ। ਇਹ ਲਫ਼ਜ਼ ਮੈਨੂੰ ਜੀਣ ਨਹੀਂ ਦਿੰਦਾ। ਮੈਂ ਜ਼ਿੰਦਗੀ ਦੀ ਕਸ਼ਮਕਸ਼ ਵਿੱਚ ਭੱਜਦੇ-ਭੱਜਦੇ ਥੱਕ ਗਿਆ ਹਾਂ।" ਉਹ ਸਿਸਕੀਆਂ ਭਰ ਕੇ ਰੋ ਰਿਹਾ ਸੀ। ਮੈਂ ਉਸ ਦੀ ਹਾਲਤ ਸਮਝ ਸਕਦਾ ਸੀ। ਮੌਤ ਦਾ ਰਾਹ ਚੁਣਨਾ ਤਾਂ ਇੱਕ ਆਖ਼ਰੀ ਪੜਾਅ ਹੁੰਦਾ ਹੈ। ਇਸ ਤੋਂ ਪਹਿਲਾਂ ਇਨਸਾਨ ਇਹ ਨਿਰਣਾ ਲੈਣ ਲਈ ਰੋਜ਼ ਪਤਾ ਨਹੀਂ ਕਿੰਨੀ ਕੁ ਵਾਰ ਮੌਤ ਮਰਦਾ। ਮੈਂ ਉਸ ਦੀ ਗੱਲ ਨੂੰ ਜਾਰੀ ਰੱਖਦਿਆਂ ਵੱਧ ਤੋਂ ਵੱਧ ਸਮਾਂ ਲੰਘਾਉਣ ਤੇ ਅਸਲੀ ਕਾਰਨ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਮੌਤ ਦੀ ਦਹਿਲੀਜ਼ 'ਤੇ ਖੜ੍ਹੇ ਇਨਸਾਨ ਨਾਲ ਗੱਲ ਬਹੁਤ ਸੋਚ-ਸਮਝ ਕੇ ਕਰਨੀ ਪੈਂਦੀ ਹੈ। ਮੇਰੀ ਹਲਕੀ ਜਿਹੀ ਗ਼ਲਤੀ ਉਸ ਨੂੰ ਤਲਖ਼ੀ ਦਿਵਾ ਸਕਦੀ ਸੀ। "ਅੱਛਾ, ਤੇ ਮੈਂ ਜਾਣ ਸਕਦਾਂ ਕਿ ਤੈਨੂੰ ਹਾਰੇ ਹੋਏ ਇਨਸਾਨ ਦਾ ਸਰਟੀਫਿਕੇਟ ਕਿਹੜੀ ਯੂਨੀਵਰਸਿਟੀ ਨੇ ਜਾਰੀ ਕੀਤਾ ਹੈ?" ਉਹ ਖਿਝ ਕੇ ਬੋਲਿਆ। "ਤੈਨੂੰ ਮਜ਼ਾਕ ਸੁੱਝਦਾ ਜੋਸਨਾ? ਮੇਰੀ ਇਸ ਹਾਰ ਦਾ ਸਰਟੀਫਿਕੇਟ ਮੈਂ ਰੋਜ਼ ਮੇਰੇ ਨਾਲ ਕੰਮ ਕਰਨ ਵਾਲੇ ਉਹਨਾਂ ਲੋਕਾਂ ਦੇ ਚਿਹਰਿਆਂ 'ਤੇ ਪੜ੍ਹਦਾਂ, ਬੌਸ ਕੋਲੋਂ ਰੋਜ਼ ਝਿੜਕਾਂ ਖਾ ਕੇ ਬਾਹਰ ਆਉਂਦੇ ਨੂੰ। ਉਹ ਅੱਖਾਂ ਚਿੜਾਉਂਦੀਆਂ ਨੇ। ਘਰਵਾਲੀ ਦੇ ਤਾਅਨਿਆਂ ਤੇ ਸ਼ਿਕਵਿਆਂ ਵਿੱਚੋਂ ਰੋਜ਼ ਮਿਲਦੈ ਮੈਨੂੰ ਹਾਰ ਦਾ ਇਹ ਸਰਟੀਫਿਕੇਟ, ਤੇ ਤੂੰ ਕਹਿਣਾਂ ਕਿ।" ਮੈਂ ਹੌਸਲਾ ਦਿੰਦੇ ਹੋਏ ਕਿਹਾ, "ਦੇਖ ਯਾਰਾ, ਬੰਦਾ ਮੁਸ਼ਕਲ ਕਿਸੇ ਨਾਲ ਸਾਂਝੀ ਤਾਂ ਕਰਦਾ।" "ਕੀਹਦੇ ਨਾਲ ਸਾਂਝੀ ਕਰਾਂ? ਜਿਹਦੇ ਨਾਲ ਮੁਹੱਬਤ ਕੀਤੀ ਸੀ? ਜਦੋਂ ਉਹ ਹੀ ਤਲਾਕ ਦਾ ਫ਼ਤਵਾ ਦੇ ਕੇ ਚਲੀ ਗਈ ਤਾਂ ਦੱਸ ਕੀਹਨੂੰ ਦੱਸਾਂ? ਉਹ ਕੈਂਸਰ ਨਾਲ ਲੜਦੇ ਪਿਓ ਨੂੰ ਜਾਂ ਅੱਖਾਂ ਤੋਂ ਅੰਨ੍ਹੀ ਮਾਂ ਨੂੰ?" ਉਹ ਉੱਭੇ ਸਾਹੇ ਲੈ-ਲੈ ਕੇ ਰੋ ਰਿਹਾ ਸੀ। "ਕਰਜ਼ੇ ਦੀ ਪੰਡ ਲਾਹੁੰਦਾ-ਲਾਹੁੰਦਾ, ਬਾਪੂ ਤੋਂ ਦੁੱਖ ਲੰਘਾਉਂਦਾ-ਲੰਘਾਉਂਦਾ ਮੈਂ ਜ਼ਿੰਦਗੀ ਵਿੱਚ ਸਭ ਕੁਝ ਹਾਰ ਗਿਆ ਯਾਰਾ, ਸਭ ਕੁਝ ਹਾਰ ਗਿਆ।" ਰੋਂਦਾ-ਰੋਂਦਾ ਉਹ ਇੱਕਦਮ ਰੁਕਿਆ, ਜਿਵੇਂ ਕੋਈ ਨਿਰਣਾ ਲੈ ਲਿਆ ਹੋਵੇ। "ਬੱਸ, ਬੱਸ, ਹੁਣ ਮੈਨੂੰ ਰੋਕੀਂ ਨਾ, ਮੈਂ ਥੱਕ ਗਿਆ ਹਾਂ।" ਮੇਰੇ ਕੋਲ ਸਿਰਫ਼ ਸ਼ਬਦਾਂ ਦਾ ਆਖ਼ਰੀ ਦਾਅ ਬਚਿਆ ਸੀ, ਜਿਸ ਦੇ ਨਤੀਜੇ ਵਜੋਂ ਕੁਝ ਵੀ ਹੋ ਸਕਦਾ, ਪਰ ਹੋਰ ਕੋਈ ਚਾਰਾ ਵੀ ਨਹੀਂ ਸੀ। ਮੈਂ ਕਿਹਾ, "ਠੀਕ ਆ, ਕਰ ਲਾ ਖ਼ੁਦਕੁਸ਼ੀ। ਤੈਨੂੰ ਕੀ ਲੱਗਦਾ ਕਿ ਤੇਰੇ ਤੋਂ ਬਾਅਦ ਸਭ ਕੁਝ ਠੀਕ ਹੋਜੂ? ਤੂੰ ਤਾਂ ਫਿਰ ਉਹੀ ਕਰ ਰਿਹਾਂ ਜੋ ਤੇਰੇ ਵਿਰੋਧੀ ਚਾਹੁੰਦੇ ਨੇ, ਤੇਰੇ ਵਜੂਦ ਦਾ ਖ਼ਾਤਮਾ। ਪਤਾ ਕੀ ਹੋਵੇਗਾ ਤੇਰੀ ਮੌਤ ਤੋਂ ਬਾਅਦ? ਤੇਰੇ ਦਫ਼ਤਰ ਵਿੱਚ ਤੇਰੇ ਨਾਂ 'ਤੇ ਇੱਕ ਸ਼ੋਕ ਸੰਦੇਸ਼ ਪੜ੍ਹਿਆ ਜਾਵੇਗਾ। ਦੋ ਮਿੰਟ ਦਾ ਮੌਨ ਤੇ ਉਸ ਤੋਂ ਬਾਅਦ ਉਹ ਨਾਮ ਦਫ਼ਤਰ ਦੀਆਂ ਫਾਈਲਾਂ ਵਿੱਚ ਹਮੇਸ਼ਾ-ਹਮੇਸ਼ਾ ਲਈ ਦਫ਼ਨ ਹੋ ਜਾਵੇਗਾ। ਤੂੰ ਵੀ ਤੇ ਤੇਰਾ ਵਜੂਦ ਵੀ। ਤੇ ਤੇਰੇ ਉਹ ਵਿਰੋਧੀ ਤੇਰੀ ਹਾਰ ਪਾਈ ਫੋਟੋ ਵੇਖ ਕੇ ਆਪਣੀ ਜਿੱਤ ਦਾ ਜਸ਼ਨ ਮਨਾਉਣਗੇ।
ਬਾਕੀ ਰਹੀ ਤੇਰੀ ਘਰਵਾਲੀ ਦੀ ਗੱਲ, ਜਵਾਨ ਹੈ, ਖ਼ੂਬਸੂਰਤ ਐ। ਹੁਣ ਭਾਵੇਂ ਉਹ ਵਾਪਸ ਆ ਜਾਵੇ, ਪਰ ਤੇਰੇ ਪਿੱਛੋਂ ਸੋਹਣਾ ਮੁੰਡਾ ਵੇਖ ਕੇ ਵਿਆਹ ਕਰਵਾ ਲਵੇਗੀ। ਇਹਨਾਂ ਸਾਰਿਆਂ ਦੀ ਜ਼ਿੰਦਗੀ ਆਮ ਵਾਂਗ ਸ਼ੁਰੂ ਹੋ ਜਾਵੇਗੀ। ਪਰ ਪਤਾ ਫ਼ਰਕ ਕਿਸਨੂੰ ਪਵੇਗਾ? ਤੇਰੀ ਅੱਖਾਂ ਤੋਂ ਅੰਨ੍ਹੀ ਮਾਂ ਤੇ ਤੇਰਾ ਫੌੜੀਆਂ 'ਤੇ ਤੁਰਦਾ, ਕੈਂਸਰ ਨਾਲ ਘੁਲਦਾ ਪਿਓ। ਉਹਨਾਂ ਦਾ ਕੀ ਬਣੂ? ਤੇਰਾ ਸਦਮਾ ਖਾ ਜੂ ਕੰਜਰਾ। ਮੌਤ ਉਹਨਾਂ ਨੂੰ ਆਉਣੀ ਨੀ ਤੇ ਜੀਅ ਉਹਨਾਂ ਨੇ ਸਕਣਾ ਨੀ।" ਉਹਦੀਆਂ ਇੱਕਦਮ ਸਿਸਕੀਆਂ ਤੇਜ਼ ਹੋਈਆਂ ਤੇ ਉਹ ਭੁੱਬਾਂ ਮਾਰ ਕੇ ਉੱਚੀ-ਉੱਚੀ ਰੋਣ ਲੱਗ ਪਿਆ। "ਫਿਰ ਤੂੰ ਹੀ ਦੱਸ ਜੋਸਨਾ, ਮੈਂ ਕੀ ਕਰਾਂ?" "ਦੱਸ ਕੀ ਕਰਾਂ ਮੇਰੇ ਯਾਰਾ?" ਉਹਦੇ ਇਹਨਾਂ ਲਫ਼ਜ਼ਾਂ ਨੇ ਮੈਨੂੰ ਬਹੁਤ ਸਕੂਨ ਦਿੱਤਾ ਸੀ। ਸ਼ਾਇਦ ਮੈਂ ਉਸਨੂੰ ਮੌਤ ਦੇ ਤਖ਼ਤੇ ਤੋਂ ਇੱਕ ਕਦਮ ਪਿੱਛੇ ਖਿੱਚਣ ਵਿੱਚ ਕਾਮਯਾਬ ਹੋ ਗਿਆ ਸੀ। ਮੈਂ ਕਿਹਾ, "ਜ਼ਿੰਦਗੀ ਇੱਕ ਸੰਘਰਸ਼ ਐ ਯਾਰਾ। ਜੇਕਰ ਜ਼ਿੰਦਗੀ ਇੱਕ ਦਰਵਾਜ਼ਾ ਬੰਦ ਕਰਦੀ ਹੈ, ਤਾਂ ਦਸ ਦਰਵਾਜ਼ੇ ਆਪਣੇ ਆਪ ਖੁੱਲ੍ਹ ਜਾਂਦੇ ਨੇ। ਜ਼ਿੰਦਗੀ ਅੱਗੇ ਗੋਡੇ ਨਹੀਂ ਟੇਕੀਦੇ, ਜ਼ਿੰਦਗੀ ਲਈ ਸੰਘਰਸ਼ ਕਰੀਦਾ ਹੈ।" ਉਹਨੇ ਥੋੜ੍ਹਾ ਨਰਮ ਤੇ ਸ਼ਿਕਵੇ ਭਰੇ ਲਹਿਜੇ ਵਿੱਚ ਬੋਲਿਆ, "ਜ਼ਿੰਦਗੀ 'ਚ ਕੁਝ ਬਚਿਆ ਹੀ ਨਹੀਂ ਯਾਰਾ, ਤਾਂ ਸੰਘਰਸ਼ ਵੀ ਕੀਹਦੇ ਲਈ ਤੇ ਕਿਉਂ ਕਰਾਂ?" ਮੈਂ ਕਿਹਾ, "ਮੇਰੀਆਂ ਅੱਖਾਂ ਨਾਲ ਵੇਖੇਂਗਾ ਤਾਂ ਹਾਲੇ ਗਵਾਚਾ ਵੀ ਕੁਝ ਨਹੀਂ ਯਾਰਾ। ਜੇ ਤੂੰ ਮੈਨੂੰ ਦੋਸਤ ਸਮਝਦਾਂ ਤਾਂ ਮੇਰੇ 'ਤੇ ਵਿਸ਼ਵਾਸ ਕਰਦਾਂ ਤੇ ਇੱਕ ਗੱਲ ਮੰਨੇਂਗਾ?" ਕਹਿੰਦਾ, "ਕੀ?" ਮੈਂ ਕਿਹਾ, "ਮਰ ਤੇ ਯਾਰ ਤੂੰ ਕਦੇ ਵੀ ਸਕਣਾ, ਜੀਣਾ ਹੀ ਔਖਾ। ਬੱਸ ਅੱਜ ਦੀ ਰਾਤ ਮੈਨੂੰ ਦੇ ਦੇ।" ਉਸਨੇ ਕਿਹਾ, "ਤੈਨੂੰ ਕੀ ਲੱਗਦਾ ਕਿ ਸਭ ਕੁਝ ਠੀਕ ਹੋਜੂ?" ਮੈਂ ਕਿਹਾ, "ਸਭ ਕੁਝ ਤੇ ਨਹੀਂ, ਪਰ ਕਾਫ਼ੀ ਕੁਝ ਠੀਕ ਹੋ ਸਕਦਾ। ਨਾਲੇ ਸਾਲਿਆ ਤੂੰ ਤਾਂ ਮਰਨਾ ਈ ਆ, ਕੱਲ੍ਹ ਨੂੰ ਮਰਜੇਂਗਾ, ਇੱਕ ਦਿਨ ਨਾਲ ਕੀ ਫ਼ਰਕ ਪੈਣਾ?" ਗੱਲ ਕਰ ਹੀ ਰਹੇ ਸੀ ਕਿ ਫੋਨ ਕੱਟ ਗਿਆ। ਗੱਲ ਕਰਦੇ-ਕਰਦੇ ਕਦੋਂ ਇੱਕ ਘੰਟਾ ਬੀਤ ਗਿਆ ਸੀ, ਪਤਾ ਵੀ ਨਾ ਚੱਲਿਆ। ਉਸਦੀ ਉਸੇ ਵੇਲੇ ਦੁਬਾਰਾ ਕਾਲ ਆ ਗਈ। ਉਸਨੂੰ ਬਾਹਲੀ ਤੇ ਨਹੀਂ, ਪਰ ਮੇਰੇ ਤੋਂ ਥੋੜ੍ਹੀ ਜਿਹੀ ਆਸ ਜ਼ਰੂਰ ਬੱਝੀ ਸੀ। ਥੋੜ੍ਹੀ ਗੱਲਬਾਤ ਕਰਨ ਮਗਰੋਂ ਮੈਂ ਉਸਨੂੰ ਕਿਹਾ ਕਿ ਉਹ ਫੋਨ 'ਤੇ ਹੋਲਡ ਹੀ ਰਹੇ, ਮੈਂ ਵਾਸ਼ਰੂਮ ਜਾ ਆਵਾਂ। ਇੱਕ ਮਨੋਵਿਗਿਆਨੀ ਹੋਣ ਦੇ ਨਾਤੇ ਮੈਂ ਅਜਿਹੀ ਹਾਲਤ ਵਿੱਚ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦਾ ਸੀ। ਮੈਂ ਵਾਸ਼ਰੂਮ ਗਿਆ ਤੇ ਆਪਣੇ ਦੂਜੇ ਫੋਨ ਤੋਂ ਸਾਡੇ ਇੱਕ ਸਾਂਝੇ ਮਿੱਤਰ ਨੂੰ ਫੋਨ ਕਰਕੇ ਜਲਦੀ-ਜਲਦੀ ਸਾਰੀ ਕਹਾਣੀ ਸਮਝਾਈ ਤੇ ਉਹਦੇ ਘਰ ਪਹੁੰਚਣ ਲਈ ਕਿਹਾ ਅਤੇ ਨਾਲ ਹੀ ਕਿਹਾ ਕਿ ਮੇਰੇ ਨਾਲ ਸਿਰਫ਼ ਮੈਸੇਜ 'ਤੇ ਹੀ ਗੱਲ ਕਰਿਓ। ਉਸਨੇ ਕਿਹਾ ਕਿ ਉਹ ਤਕਰੀਬਨ ਚਾਲੀ ਕੁ ਮਿੰਟਾਂ ਤੱਕ ਉਹਦੇ ਘਰ ਪਹੁੰਚ ਜਾਵੇਗਾ। ਇਹ ਚਾਲੀ ਮਿੰਟ ਮੇਰੇ ਲਈ ਬਹੁਤ ਰਿਸਕੀ ਸੀ। ਬੇਸ਼ੱਕ ਮੈਂ ਉਸਨੂੰ ਉਸ ਦੌਰ ਵਿੱਚੋਂ ਵਾਪਸ ਕੱਢ ਲਿਆਇਆ ਸੀ, ਪਰ ਖ਼ੁਦਕੁਸ਼ੀ ਵੱਲ ਨਿਕਲੇ ਕਦਮ ਪਤਾ ਨਹੀਂ ਕਦੋਂ ਦੁਬਾਰਾ ਭਟਕ ਜਾਣ, ਇਸ ਦਾ ਅੰਦਾਜ਼ਾ ਨਹੀਂ ਹੁੰਦਾ। ਵਾਸ਼ਰੂਮ ਤੋਂ ਵਾਪਸ ਆ ਕੇ ਮੈਂ ਉਹਦੇ ਨਾਲ ਫਿਰ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਿਆ।
ਕੁੱਲ ਮਿਲਾ ਕੇ ਪੂਰੀ ਗੱਲਬਾਤ ਤੋਂ ਇਹੀ ਸਿੱਟਾ ਸਾਹਮਣੇ ਆਇਆ ਕਿ ਚਾਰ ਭੈਣਾਂ ਦਾ ਇਕੱਲਾ ਭਰਾ ਹੋਣ ਕਾਰਨ ਸਿਰ 'ਤੇ ਜ਼ਿੰਮੇਵਾਰੀਆਂ ਬਹੁਤ ਸਨ। ਪਿਓ ਨੂੰ ਕੈਂਸਰ ਸੀ ਤੇ ਸਿਰ 'ਤੇ ਕਰਜ਼ਾ ਵੀ ਹੋ ਗਿਆ ਸੀ। ਜਿਹੜੀ ਕੁੜੀ ਨੂੰ ਪਿਆਰ ਕਰਦਾ ਸੀ, ਉਸੇ ਨਾਲ ਵਿਆਹ ਵੀ ਕਰਵਾਇਆ ਸੀ। ਪਰ ਛੋਟੇ ਜਿਹੇ ਪਰਿਵਾਰ 'ਚੋਂ ਆਈ ਪੜ੍ਹੀ-ਲਿਖੀ ਕੁੜੀ ਸ਼ਾਇਦ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਘੱਟ ਸਮਝ ਪਾਈ ਸੀ ਤੇ ਕਬੀਲਦਾਰੀ ਦੇ ਬੋਝ ਥੱਲੇ ਦੱਬਿਆ ਇਹ ਵੀ ਉਸਨੂੰ ਪੂਰਾ ਸਮਾਂ ਸੁੱਖ ਤੇ ਸਾਥ ਨਹੀਂ ਦੇ ਸਕਿਆ। ਅਖੀਰ ਨੌਬਤ ਤਲਾਕ ਤੱਕ ਪਹੁੰਚ ਗਈ ਸੀ। ਸਾਡੀ ਗੱਲਬਾਤ ਚੱਲ ਹੀ ਰਹੀ ਸੀ ਕਿ ਸਾਡੇ ਸਾਂਝੇ ਮਿੱਤਰ ਦਾ ਦੂਜੇ ਫੋਨ 'ਤੇ ਮੈਸੇਜ ਆ ਗਿਆ ਸੀ। ਉਹ ਉਸਦੇ ਦਰਵਾਜ਼ੇ 'ਤੇ ਸੀ। ਦਰਵਾਜ਼ਾ ਖੜਕਿਆ, ਉਹ ਚੌਂਕਿਆ, "ਯਾਰ, ਮੇਰਾ ਦਰਵਾਜ਼ਾ ਖੜਕਿਆ, ਇਸ ਸਮੇਂ ਕੌਣ ਹੋ ਸਕਦਾ?" ਮੈਂ ਕਿਹਾ, "ਦੇਖ ਲਾ ਯਾਰ, ਕਈ ਵਾਰ ਕਿਸੇ ਨੂੰ ਐਮਰਜੈਂਸੀ 'ਚ ਕਿਸੇ ਚੀਜ਼ ਦੀ ਲੋੜ ਹੁੰਦੀ ਆ। ਮਰਦਾ-ਮਰਦਾ ਸਾਲਿਆ ਕਿਸੇ ਦੇ ਕੰਮ ਤੇ ਆ ਜਾ।" ਉਸਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ ਤਾਂ ਮੇਰੇ ਮਿੱਤਰਾਂ ਨੇ ਉਹਨੂੰ ਆਣ ਦਬੋਚਿਆ ਸੀ। ਉਹਦੇ ਅੰਦਰ ਵੜਦਿਆਂ ਹੀ ਮੇਰੇ ਸਿਰ ਤੋਂ ਮਹਾਂ ਮੁਨੀ ਭਾਰ ਲਹਿ ਗਿਆ ਸੀ। ਮੈਂ ਇੱਕ ਵਾਰੀ ਤਾਂ ਇੱਕ ਦੋਸਤ ਦੀ ਜ਼ਿੰਦਗੀ ਬਚਾਉਣ ਵਿੱਚ ਕਾਮਯਾਬ ਹੋ ਗਿਆ ਸੀ। ਅਸੀਂ ਸਾਰਿਆਂ ਨੇ ਇਕੱਠੇ ਸਪੀਕਰ ਫੋਨ 'ਤੇ ਗੱਲ ਕੀਤੀ। ਉਸ ਤੋਂ ਬਾਅਦ ਉਹ ਦੋਵੇਂ ਜਣੇ ਉਸਨੂੰ ਆਪਣੇ ਨਾਲ ਹੀ ਲੈ ਗਏ। ਭਾਵੇਂ ਹੁਣ ਖ਼ਤਰਾ ਟਲ ਗਿਆ ਸੀ, ਪਰ ਵਾਅਦੇ ਮੁਤਾਬਕ ਉਧਾਰੀ ਮੰਗੀ ਇੱਕ ਰਾਤ ਦੇ ਵਿਚਕਾਰ ਤਕਰੀਬਨ ਬਾਰਾਂ ਘੰਟੇ ਦਾ ਸਮਾਂ ਹੀ ਬਚਿਆ ਸੀ। ਮੈਂ ਉਹਦੀ ਘਰਵਾਲੀ ਨਾਲ ਫੋਨ 'ਤੇ ਗੱਲ ਕੀਤੀ। ਉਸਦੇ ਪੱਖ ਜਾਣਨ ਤੋਂ ਪਤਾ ਲੱਗਿਆ ਕਿ ਪੜ੍ਹੀ-ਲਿਖੀ ਕੁੜੀ ਨੌਕਰੀ ਕਰਨਾ ਚਾਹੁੰਦੀ ਸੀ, ਪਰ ਘਰ ਦੇ ਹਾਲਾਤ ਸ਼ਾਇਦ ਇਜਾਜ਼ਤ ਨਹੀਂ ਸੀ ਦੇ ਰਹੇ। ਮੈਂ ਭਾਬੀ ਨੂੰ ਰਾਤ ਦੀ ਘਟਨਾ ਦੱਸ ਕੇ ਸਾਰੇ ਹਾਲਾਤ ਸਮਝਾਏ ਤਾਂ ਪੜ੍ਹੀ-ਲਿਖੀ ਕੁੜੀ ਹੋਣ ਕਾਰਨ ਉਹ ਮੇਰੀ ਗੱਲ ਨੂੰ ਬਹੁਤ ਜਲਦੀ ਸਮਝ ਗਈ। ਮੇਰਾ ਪਹਿਲਾਂ ਤੋਂ ਹੀ ਸ਼ੂਟ ਫਿਕਸ ਹੋਣ ਕਾਰਨ ਮੇਰੇ ਕੋਲੇ ਬਹੁਤਾ ਸਮਾਂ ਨਹੀਂ ਸੀ। ਇਸ ਲਈ ਮੈਂ ਸਾਂਝੇ ਦੋਸਤ ਨੂੰ ਕਹਿ ਕੇ ਉਹਨਾਂ ਨੂੰ ਚੰਡੀਗੜ੍ਹ ਹੀ ਬੁਲਾ ਲਿਆ। ਮੇਰੇ ਕੋਲ ਪਹੁੰਚਦਿਆਂ ਹੀ ਮੈਨੂੰ ਜੱਫੀ ਵਿੱਚ ਲੈਂਦਿਆਂ ਉਸਦਾ ਮਨ ਭਰ ਆਇਆ। ਮੈਂ ਗੱਲ ਨੂੰ ਅੱਗੇ ਵਧਾਉਂਦਿਆਂ ਮਜ਼ਾਕੀਆ ਲਹਿਜੇ ਵਿੱਚ ਕਿਹਾ, "ਮੈਂ ਤਾਂ ਸਾਲਿਆ ਸਵੇਰ ਦਾ ਤੇਰੀ ਖ਼ੁਦਕੁਸ਼ੀ ਵਾਸਤੇ ਕੋਈ ਆਸਾਨ ਜਿਹਾ ਤਰੀਕਾ ਲੱਭਦਾ ਸੀ ਤੇ ਮੈਂ ਲੱਭ ਵੀ ਲਿਆ।" "ਕੀ ਆ ਯਾਰ ਜੋਸਨਾ, ਤੂੰ ਵੀ ਹੁਣ ਜਾਣ-ਬੁੱਝ ਕੇ ਜ਼ਲੀਲ ਕਰੀ ਜਾਨਾਂ।" ਮੈਂ ਕਿਹਾ, "ਇੱਧਰ ਨਹੀਂ, ਪਿੱਛੇ ਵੇਖ ਤੇਰੀ ਖ਼ੁਦਕੁਸ਼ੀ ਦਾ ਸਮਾਨ।" ਉਹਨੇ ਜਿਉਂ ਹੀ ਮੂੰਹ ਘੁਮਾਇਆ, ਉਹਦੀ ਮੁਹੱਬਤ ਉਹਦੇ ਸਾਹਮਣੇ ਖਲੋਤੀ ਸੀ। ਦਰਅਸਲ ਮੈਂ ਭਾਬੀ ਨੂੰ ਵੀ ਚੰਡੀਗੜ੍ਹ ਹੀ ਬੁਲਾ ਲਿਆ ਸੀ। ਦੋਵਾਂ ਜਣਿਆਂ ਨੇ ਗਲੇ ਮਿਲ ਕੇ ਖੂਬ ਡੁਸਕੇ ਲਾਏ। ਤੁਸੀਂ ਜਿਸਨੂੰ ਰੂਹ ਤੋਂ ਪਿਆਰ ਕਰਦੇ ਹੋ, ਜਦੋਂ ਤੁਹਾਡੇ ਦੁੱਖ ਵਿੱਚ ਆ ਕੇ ਤੁਹਾਡਾ ਹੱਥ ਫੜ ਲੈਂਦਾ ਹੈ ਤਾਂ ਤੁਹਾਡਾ ਅੱਧਾ ਦੁੱਖ ਉਸੇ ਵੇਲੇ ਹੀ ਗਾਇਬ ਹੋ ਜਾਂਦਾ ਹੈ। ਅੱਜ ਉਹਦੀ ਹਮਸਫ਼ਰ, ਉਹਦੀ ਮੁਹੱਬਤ ਉਹਦੇ ਨਾਲ ਸੀ। ਦੋਵਾਂ ਦੇ ਕਾਫ਼ੀ ਗ਼ਮ, ਸ਼ਿਕਵੇ ਤੇ ਸ਼ਿਕਾਇਤਾਂ ਅੱਖਾਂ ਦੀ ਬਰਸਾਤ ਵਿੱਚ ਹੀ ਵਹਿ ਗਏ। ਅਸੀਂ ਇਕੱਠਿਆਂ ਨੇ ਲੰਚ ਕੀਤਾ। ਮੈਂ ਉਸਨੂੰ ਸਮਝਾਇਆ ਕਿ ਜਦੋਂ ਕੋਈ ਪੜ੍ਹੀ-ਲਿਖੀ ਕੁੜੀ ਘਰ ਬਹਿੰਦੀ ਹੈ ਤਾਂ ਉਸਦਾ ਮਾਨਸਿਕ ਤੌਰ 'ਤੇ ਪਰੇਸ਼ਾਨ ਰਹਿਣਾ ਤੈਅ ਹੈ।
ਇਸ ਲਈ ਜੇਕਰ ਭਾਬੀ ਜੌਬ ਕਰਦੀ ਹੈ, ਇੱਕ ਤਾਂ ਤੇਰਾ ਆਰਥਿਕ ਤੌਰ 'ਤੇ ਹੱਥ ਵਟਾਏਗੀ, ਦੂਜਾ ਘਰੋਂ ਬਾਹਰ ਰਹੇਗੀ ਤਾਂ ਘਰ ਵਿੱਚ ਲੜਾਈ ਵੀ ਘੱਟ ਹੋਊ। ਹੁਣ ਸਭ ਤੋਂ ਵੱਡਾ ਸੀ ਉਹਦੇ ਦਿਮਾਗ ਵਿੱਚੋਂ ਖੁਦ ਨੂੰ ਫੇਲ੍ਹ ਸਮਝਣ ਦੀ ਗਲਤਫਹਿਮੀ ਕੱਢਣੀ। ਮੈਂ ਉਸਨੂੰ ਅਹਿਸਾਸ ਕਰਵਾਇਆ ਕਿ ਉਹ ਫੇਲ੍ਹ ਨਹੀਂ, ਦਰਅਸਲ ਆਪਣੇ ਕੰਮ ਵੱਲ ਧਿਆਨ ਨਹੀਂ ਸੀ ਦੇ ਪਾ ਰਿਹਾ। ਦਿਨੋਂ-ਦਿਨ ਵਧਦਾ ਕਰਜ਼ਾ, ਸੁਹੇੜੀ ਮੁਹੱਬਤ ਨਾਲ ਵਧਦੀ ਦੂਰੀ, ਪਿਓ ਦੀ ਬਿਮਾਰੀ। ਅੱਗੇ ਇਹ ਸਭ ਕੁਝ ਬੇਵੱਸ ਹੋ ਕੇ ਉਸਦੇ ਆਤਮ-ਵਿਸ਼ਵਾਸ ਨੂੰ ਦਬਾਉਂਦੇ ਰਹੇ, ਜਿਸਦਾ ਅਸਰ ਉਸਦੇ ਕੰਮ 'ਤੇ ਵੀ ਪਿਆ। ਉਸਨੂੰ ਹਰ ਪਾਸੇ ਆਪਣੇ ਵਿਰੋਧੀ ਹੀ ਨਜ਼ਰ ਆਉਣ ਲੱਗ ਗਏ। ਜਦੋਂ ਅਸੀਂ ਲੰਚ ਕਰਕੇ ਉੱਠੇ ਤਾਂ ਉਸਦੇ ਚਿਹਰੇ 'ਤੇ ਅਜੀਬ ਜਿਹਾ ਆਤਮ-ਵਿਸ਼ਵਾਸ ਸੀ। ਨਵੀਂ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਨ ਦੀ ਇੱਛਾ ਉਹਦੀਆਂ ਅੱਖਾਂ ਵਿੱਚੋਂ ਸਾਫ਼ ਝਲਕਦੀ ਸੀ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਰਹੇ। ਕ੍ਰੀਏਟਿਵ ਸਾਫ਼ਟਵੇਅਰ ਇੰਜੀਨੀਅਰ ਹੋਣ ਕਰਕੇ ਉਹਦੇ ਕੰਮ ਵਿੱਚ ਨਿਖਾਰ ਵੀ ਬਹੁਤ ਆਇਆ ਸੀ। ਫਿਰ ਕਈ ਮਹੀਨਿਆਂ ਬਾਅਦ ਉਹ ਮੈਨੂੰ ਮਿਲਣ ਲਈ ਆਇਆ। ਜਿਉਂ ਹੀ ਮੈਂ ਉਹਨਾਂ ਨੂੰ ਮਿਲਣ ਹੋਟਲ ਦੇ ਕਮਰੇ ਵਿੱਚ ਪਹੁੰਚਿਆ ਤਾਂ ਦੋਵਾਂ ਜੀਆਂ ਨੇ ਭੱਜ ਕੇ ਮੇਰਾ ਸਵਾਗਤ ਕੀਤਾ। ਉਹ ਅਗਲੇ ਦਿਨ ਤੋਂ ਗੁੜਗਾਉਂ ਦੀ ਕਿਸੇ ਕੰਪਨੀ ਵਿੱਚ ਅਸਿਸਟੈਂਟ ਮੈਨੇਜਰ ਦੀ ਪੋਸਟ 'ਤੇ ਜਾ ਰਿਹਾ ਸੀ ਤੇ ਭਾਬੀ ਵੀ ਉੱਥੇ ਕਿਤੇ ਵਧੀਆ ਕੰਪਨੀ ਵਿੱਚ ਉਸਨੂੰ ਜੌਬ ਮਿਲ ਗਈ ਸੀ। ਉਹਨੇ ਦੱਸਿਆ ਕਿ ਵੱਡਾ ਪ੍ਰਾਹੁਣਾ ਕਹਿੰਦਾ, ਤੁਸੀਂ ਜਾ ਕੇ ਜੌਬ ਕਰੋ, ਬੇਬੇ-ਬਾਪੂ ਨੂੰ ਅਸੀਂ ਆਪੇ ਸੰਭਾਲਾਂਗੇ। ਮੈਂ ਕਿਹਾ, ਕਿਆ ਬਾਤ ਆ, ਫਿਰ ਤਾਂ ਜੋੜੀ ਗੁੜਗਾਉਂ ਜਾ ਰਹੀ ਆ ਤੇ ਜਨਾਬ ਇਹ ਖੁਸ਼ਖਬਰੀ ਦੇਣੀ ਸੀ ਮੈਨੂੰ। ਕਹਿੰਦਾ, ਨਹੀਂ ਬਾਈ, ਤੈਨੂੰ ਕੁਝ ਮਿਲ ਕੇ ਦੱਸਣ ਨੂੰ ਜੀਅ ਕਰ ਰਿਹਾ ਸੀ। ਮੈਂ ਕਿਹਾ, ਬੋਲ ਨਾ ਯਾਰ। ਸ਼ਾਇਦ ਉਹਦੀ ਗੱਲ ਦੱਸਣ ਦੀ ਹਿੰਮਤ ਨਹੀਂ ਸੀ ਹੋ ਰਹੀ। ਉਹ ਪਿੱਠ ਕਰਕੇ ਖਲੋ ਗਿਆ ਤੇ ਹਿੰਮਤ ਇਕੱਠੀ ਕਰਨ ਲੱਗ ਪਿਆ। ਮੈਂ ਉਹਦਾ ਮੂੰਹ ਆਪਣੇ ਵੱਲ ਘੁਮਾਇਆ। ਉਹਦੇ ਬੁੱਲ੍ਹ ਬੁਰੀ ਤਰ੍ਹਾਂ ਕੰਬ ਰਹੇ ਸੀ। ਉਹਨੇ ਮੇਰੇ ਮੋਢਿਆਂ 'ਤੇ ਹੱਥ ਰੱਖੇ ਛਲਕਦੀਆਂ ਅੱਖਾਂ ਨਾਲ ਬੋਲਿਆ, ਉਸ ਰਾਤ ਮੈਂ ਰੱਸਾ ਗਲ ਵਿੱਚ ਪਾ ਲਿਆ ਸੀ ਯਾਰਾ, ਪਰ ਮਰਨ ਦਾ ਹੌਸਲਾ ਨਹੀਂ ਪਿਆ ਤਾਂ ਤੈਨੂੰ ਫੋਨ ਲਾ ਲਿਆ। ਤੂੰ ਮੈਨੂੰ ਮੌਤ ਦੇ ਤਖ਼ਤੇ ਤੋਂ ਵਾਪਸ ਲੈ ਆਇਆ ਯਾਰਾ। Thank you. ਕਹਿ ਕੇ ਉਹ ਘੁੱਟ ਕੇ ਮੇਰੇ ਗਲੇ ਨਾਲ ਚਿੰਬੜ ਗਿਆ ਤੇ ਉੱਚੀ-ਉੱਚੀ ਰੋਣ ਲੱਗ ਪਿਆ। ਉਹਦੇ ਹੰਝੂਆਂ ਨਾਲ ਮੇਰਾ ਸਾਰਾ ਮੋਢਾ ਭਿੱਜ ਗਿਆ। ਮੈਂ ਵੀ ਭਾਵੁਕ ਹੋ ਗਿਆ। ਥੋੜ੍ਹੀ ਦੇਰ ਬਾਅਦ ਮੈਂ ਗੱਲ ਬਦਲਦੇ ਹੋਏ ਕਿਹਾ, ਓਏ ਕੰਜਰਾ, ਜ਼ਨਾਨੀ ਸਾਹਮਣੇ ਨਹੀਂ ਰੋਈਦਾ। ਮੈਂ ਵੇਖਿਆ ਤਾਂ ਉਹਦੀ ਘਰਵਾਲੀ ਵੀ ਅੱਖਾਂ ਵਿੱਚੋਂ ਤ੍ਰਿਪ-ਤ੍ਰਿਪ ਹੰਝੂ ਵਗ ਰਹੇ ਸੀ। ਮੈਂ ਕਿਹਾ, ਹੈ ਕਮਲੇ ਦੋਵੇਂ। ਬੱਸ ਇੰਨਾ ਹੀ ਬੋਲੀ, ਵੀਰ ਜੀ, ਤੁਹਾਨੂੰ ਨਹੀਂ ਪਤਾ ਤੁਸੀਂ ਮੈਨੂੰ ਉਸ ਦਿਨ ਕੀ ਵਾਪਸ ਲਿਆ ਕੇ ਦਿੱਤਾ। ਦੋਨੇ ਜਣੇ ਫਿਰ ਇੱਕ ਦੂਜੇ ਦੇ ਗਲ ਚਿੰਬੜ ਕੇ ਰੋਣ ਲੱਗ ਪਏ ਸੀ।
ਇਸ ਕਹਾਣੀ ਨੂੰ ਪਾਠਕਾਂ ਨਾਲ ਸਾਂਝੀ ਕਰਨ ਦਾ ਇਹੋ ਮਤਲਬ ਹੈ ਕਿ ਜ਼ਿੰਦਗੀ ਤਾਂ ਵੈਸੇ ਇਹੋ ਜਿਹਾ ਸਮਾਂ ਆਉਣ ਹੀ ਨਾ ਦਿਓ। ਬਾਕੀ ਜੇਕਰ ਫਿਰ ਵੀ ਕਦੇ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਨੇ ਤਾਂ ਆਪਣੇ ਸਭ ਤੋਂ ਨਜ਼ਦੀਕੀ ਇਨਸਾਨ ਨਾਲ ਇੱਕ ਵਾਰ ਦੁੱਖ ਜ਼ਰੂਰ ਸਾਂਝਾ ਕਰੋ। ਬਾਕੀ ਖੁਦਕੁਸ਼ੀ ਕਿਸੇ ਸਮੱਸਿਆ ਦਾ ਹੱਲ ਨਹੀਂ ਆ। ਖੁਦਕੁਸ਼ੀ ਕਰਨ ਵਾਲਾ ਇਨਸਾਨ ਇਕੱਲਾ ਨਹੀਂ ਮਰਦਾ, ਪਰਿਵਾਰ ਦੇ ਕਈ ਜੀਆਂ ਦਾ ਦਾਰੋਮਦਾਰ ਉਸ ਸ਼ਖਸ ਨਾਲ ਜੁੜਿਆ ਹੁੰਦਾ ਹੈ। ਇਹ ਵੀ ਕੋਸ਼ਿਸ਼ ਕਰੋ ਕਿ ਅਸੀਂ ਕਿਸੇ ਲਈ ਐਸੇ ਹਾਲਾਤ ਪੈਦਾ ਨਾ ਕਰੀਏ ਕਿ ਉਸ ਨੂੰ ਅਜਿਹਾ ਕਦਮ ਚੁੱਕਣ ਦੀ ਲੋੜ ਪਵੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।